ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੇ ਪਿਆਰਿਓ, ਜੋ ਅੰਮ੍ਰਿਤ ਛਕ ਕੇ ਭੰਗ ਕਰਕੇ ਤੇ ਗੁਰੂ ਦੇ ਸਿੰਘਾਂ ਨੂੰ ਮਾੜਾ ਚੰਗਾ ਬੋਲਦੇ ਆ ਨਾ, ਉਹਨਾਂ ਨੂੰ ਆਪਣੇ ਆਪ ਹੀ ਸਮਝਣਾ ਚਾਹੀਦਾ ਹੈ ਕਿ ਇਹ ਗੁਰੂ ਦੀਆਂ ਫੌਜਾਂ ਨੇ। ਅੰਮ੍ਰਿਤਧਾਰੀ ਸਿੰਘਾਂ ਨੂੰ ਕਈ ਲੋਕ ਇਹੋ ਜਿਹਾ ਕਹਿੰਦੇ ਨੇ ਵੀ ਇਹ ਗਾਤਰੇ ਪਾ ਕੇ ਤੇ ਗਾਤਰਿਆਂ ਵਾਲੇ ਸਿੱਖ ਜਿਹੜੇ ਸਹੀ ਨਹੀਂ ਹੁੰਦੇ। ਉਹਨਾਂ ਨੂੰ ਆਪਣੇ ਆਪ ਸਮਝਣਾ ਚਾਹੀਦਾ ਹੈ ਕਿ ਗੁਰੂ ਦੇ ਸਿੱਖ ਬਹੁਤ ਲਾਡਲੀ ਫੌਜ ਆ ਤੇ ਗੁਰੂ ਦੇ ਸਿੱਖ ਬਹੁਤ ਚੰਗੇ ਕੰਮ ਕਰਦੇ ਨੇ। ਅਸਲੀ ਗੁਰੂ ਦੇ ਸਿੱਖ ਉਹ ਨਹੀਂ ਹੁੰਦੇ ਜੋ ਅੰਮ੍ਰਿਤ ਛਕ ਕੇ ਤੇ ਭੰਗ ਕਰਦੇ ਨੇ। ਜੋ ਅੰਮ੍ਰਿਤ ਛਕ ਕੇ ਤੇ ਸਿਵਿਆਂ ਤੱਕ ਨਿਭਾਉਂਦੇ ਨਾ, ਉਹ ਅੰਮ੍ਰਿਤਧਾਰੀ ਹੁੰਦੇ ਨੇ ਤੇ ਗੁਰੂ ਦੇ ਫੌਜ ਹੁੰਦੇ ਨੇ। ਠੀਕ ਆ ਗੁਰੂ ਦੇ ਪਿਆਰਿਓ, ਅੰਮ੍ਰਿਤਧਾਰੀ ਸਿੰਘਾਂ ਦਾ ਸਾਥ ਦਿਓ ਤੇ ਜੋ ਮੇਰੇ ਵੀਰ ਨਸ਼ੇ ਕਰਦੇ ਆ ਨਾ, ਉਹ ਨਸ਼ਿਆਂ ਦਾ ਤਿਆਗ ਕਰੋ ਤੇ ਗੁਰੂ ਦੇ ਸਿੰਘ ਸਜੋ। ਜਿਨ੍ਹਾਂ ਵੀਰਾਂ ਦੇ ਨਾਲ ਸਿੰਘ ਲੱਗਦਾ ਨਾ, ਸਿੱਖ ਲੱਗਦਾ ਨਾ, ਉਹ ਅੰਮ੍ਰਿਤ ਜ਼ਰੂਰ ਛਕੋ ਤੇ ਨਸ਼ੇ ਤਿਆਗੋ, ਆਪਣੀ ਜ਼ਿੰਦਗੀ ਗੁਰੂ ਦੇ ਲੜ ਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।